ਤੁਸੀਂ ਥੱਪੜ ਮਾਰ ਸਕਦੇ ਹੋ? ਤੁਸੀਂ ਕਿਸੇ ਨੂੰ ਥੱਪੜ ਮਾਰ ਸਕਦੇ ਹੋ?
ਮਾਰ ਸਕਦਾ, ਮੇਰੇ ਨਾਲ ਬਦਤਮੀਜ਼ੀ ਨਾਲ ਬੋਲਿਆ ਉਹ।
ਨਹੀਂ, ਤੁਹਾਡਾ ਅਹੁਦਾ ਕੀ ਇੱਥੇ? ਤੁਹਾਡਾ ਅਹੁਦਾ ਕੀ ਇੱਥੇ?
ਕਾਨੂੰਗੋ ਲੱਗਿਆ ਇੱਥੇ।
ਤੇ ਕਾਨੂੰਗੋ ਲੱਗੇ ਹੋ, ਸਰਕਾਰੀ ਸਰਕਾਰੀ ਤੁਸੀਂ ਮੁਲਾਜ਼ਮ ਹੋ।
ਕਹਿੰਦਾ ਮੈਂ ਕਰਾਂ।
ਮੇਰੀ ਗੱਲ ਸੁਣੋ।
ਪੁੱਛਿਆ।
ਓਏ, ਇੱਕ ਮਿੰਟ।
ਮੇਰੀ ਗੱਲ ਸੁਣੋ ਪਹਿਲਾਂ।
ਸਰਕਾਰੀ ਤੁਸੀਂ ਮੁਲਾਜ਼ਮ ਹੋ, ਸਰਕਾਰੀ ਮੁਲਾਜ਼ਮ ਹੋ। ਤੇ ਤੁਸੀਂ ਏਦਾਂ ਕਰ ਸਕਦੇ ਹੋ? ਤੁਹਾਨੂੰ ਸ਼ੋਭਾ ਦਿੰਦਾ?
ਬਦਤਮੀਜ਼ੀ ਨਾਲ ਬੋਲੂਗਾ।
ਤੁਹਾਨੂੰ ਸ਼ੋਭਾ ਦਿੰਦਾ ਕੰਮ?
ਮੇਰੇ ਨਾਲ ਬਦਤਮੀਜ਼ੀ ਨਾਲ।
ਸ਼੍ਰੀਮਾਨ ਜੀ, ਤੁਹਾਨੂੰ ਸ਼ੋਭਾ ਦਿੰਦਾ ਕੰਮ?
ਹੈਂ?
ਤੁਹਾਨੂੰ ਸ਼ੋਭਾ ਦਿੰਦਾ ਕੰਮ?
ਓਏ, ਉਹਨੂੰ ਪੁੱਛੋ ਰਾ, ਤੁਸੀਂ ਉੱਥੇ ਹੈਗੇ ਸੀ ਮੌਕੇ ਤੇ?
ਤੁਹਾਨੂੰ ਸ਼ੋਭਾ ਦਿੰਦਾ ਕੰਮ?
ਤੁਸੀਂ ਮੌਕੇ ਤੇ ਹੈਗੇ ਸੀ?
ਤੁਹਾਨੂੰ ਸ਼ੋਭਾ ਦਿੰਦਾ ਕੰਮ, ਥੱਪੜ ਮਾਰੋ ਬੱਚੇ ਦੇ?
ਤੁਸੀਂ ਪਹਿਲਾਂ ਦੱਸੋ।
ਜੇ ਤੁਹਾਡੇ ਨਾਲ ਬਦਤਮੀਜ਼ੀ ਨਾਲ ਬੋਲਿਆ, ਤੁਸੀਂ ਪੁਲਿਸ ਬੁਲਾਓ।
ਮੈਂ ਪੁਲਿਸ ਨੂੰ ਬੁਲਾਵਾਂ?
ਹਾਂਜੀ।
ਮੈਂ ਪੁਲਿਸ ਨੂੰ ਕਿਉਂ ਬੁਲਾਵਾਂ ਯਾਰ?
ਤੇ ਤੁਸੀਂ ਨਹੀਂ, ਤੁਸੀਂ ਮਾਰੋਗੇ?
ਮੁਲਾਜ਼ਮ ਹਾਂ ਮੈਂ।
ਤੁਸੀਂ ਮਾਰੋਗੇ?
ਮੈਂ ਮੁਲਾਜ਼ਮ।
ਤੁਸੀਂ ਤੇ ਮੁਲਾਜ਼ਮ ਤੇ ਮਾਰੋਗੇ?
ਦਸਾਂ ਬੰਦਿਆਂ ਨੇ ਦੱਸਿਆ। ਮੁਲਾਜ਼ਮ ਹੈ।
ਮਾਰੋਗੇ?
ਉਹ ਕਹਿੰਦਾ ਬਾਹਰ।
ਮੁਲਾਜ਼ਮ ਹੋ ਤੇ ਮਾਰੋਗੇ? ਮਾਰੋਗੇ?
ਯਾਰ, ਜੇ ਮੇਰੇ ਨਾਲ ਬਦਤਮੀਜ਼ੀ ਨਾਲ ਬੋਲੂਗਾ ਤਾਂ ਮੈਂ ਮਾਰੂੰਗਾ ਉਹਨੂੰ।
ਮੁਲਾਜ਼ਮ ਹੋ ਤੇ ਮਾਰੋਗੇ? ਕਿਉਂ? ਫਿਰ ਤੁਸੀਂ ਬਦਮਾਸ਼ ਹੋ? ਬਦਮਾਸ਼ ਹੋ?
ਇੱਕ ਮਿੰਟ, ਉੱਥੇ ਆਰਾਮ ਨਾਲ।
ਤੁਸੀਂ ਬਦਮਾਸ਼ ਹੋ?
ਤੂੰ ਆਰਾਮ ਨਾਲ ਬੈਠ।
ਤੁਸੀਂ ਮੁਲਾਜ਼ਮ ਹੋ ਨਾ?
ਆਰਾਮ ਨਾਲ ਗੱਲ ਕਰ ਲਓ, ਉੱਤੇ ਕਿਹੜਾ ਲੜਨਾ ਕੋਈ।
ਸ਼੍ਰੀਮਾਨ ਜੀ, ਐਦਾਂ ਚੰਗਾ ਲੱਗਦਾ? ਤੁਸੀਂ ਦੱਸੋ।
ਕਿਉਂ?
ਮੂਵੀ ਬਣਾਉਣ ਡਿਆ, ਤੂੰ ਬੰਦ।
ਬਣਾਈ ਜਾਵੇ ਯਾਰ, ਫੇਰ ਕੀ ਹੋਇਆ?
ਤੁਹਾਨੂੰ ਕੋਈ ਨਹੀਂ, ਤੁਸੀਂ ਯਾਨੀ ਕਿ ਕਾਨੂੰਨ ਦੀਆਂ ਧੱਜੀਆਂ ਆਪੇ ਉਡਾਓਗੇ?
ਓ ਯਾਰ,
ਕਾਨੂੰਨ ਦੇ ਨੁਮਾਇੰਦੇ ਹੋ ਕੇ ਕਾਨੂੰਨ ਦੀਆਂ ਧੱਜੀਆਂ ਉਡਾਓਗੇ?
ਪਹਿਲਾਂ ਦੱਸੋ, ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਦਾ ਕੀ ਕੰਮ ਹੋਇਆ?
ਤੁਸੀਂ ਇੱਕ ਮਿੰਟ, ਬੱਚੇ ਨੂੰ ਮਾਰ ਰਹੇ ਹੋ ਤੁਸੀਂ ਥੱਪੜ, ਦਿਹਾੜੀਦਾਰ ਨੂੰ ਮਾਰ ਰਹੇ ਹੋ।
ਗਰੀਬ ਬੰਦਾ ਮੇਰੇ ਨਾਲ ਬਦਤਮੀਜ਼ੀ ਨਾਲ ਬੋਲੂਗਾ, ਮੈਂ
ਕੀ ਬਦਤਮੀਜ਼ੀ ਕੀਤੀ ਤੁਹਾਡੇ ਨਾਲ? ਕੀ ਬਦਤਮੀਜ਼ੀ ਕੀਤੀ ਤੁਹਾਡੇ ਨਾਲ? ਕੀ ਉਹਨੇ ਇਹ ਕਿਹਾ ਨਾ ਵੀ ਥੋੜ੍ਹੀ ਦੇਰ ਬਾਅਦ ਖੁਲਵਾ ਦੇਣਾ ਗੱਡੀ ਤੁਹਾਡੀ?
ਨਹੀਂ, ਨਹੀਂ, ਨਹੀਂ।
ਕੀ ਕਿਹਾ ਉਹਨੇ? ਕੀ ਕਿਹਾ ਉਹਨੇ?
ਬਾਹਰ ਚੱਲਣ ਦੇ ਜਗ੍ਹਾ ਜੁਗ੍ਹਾ ਹੈ ਨਹੀਂ ਕਹਿੰਦਾ।
ਚਲੋ, ਐਦਾਂ ਕਹਿ ਤਾ ਉਹਨੇ।
ਮੈਂ ਉਹਨੂੰ ਕਿਹਾ ਯਾਰ ਮੈਂ ਮੁਲਾਜ਼ਮ, ਕਹਿੰਦਾ ਫੇਰ ਕੀ ਹੋਇਆ?
ਮੈਂ ਨਹੀਂ ਕਿਹਾ।
ਇੱਕ ਮਿੰਟ, ਇੱਕ ਮਿੰਟ ਰੁਕ ਜਾ। ਸ਼੍ਰੀਮਾਨ ਜੀ, ਉਹਨੇ ਕਹਿ ਤਾ ਜਗ੍ਹਾ ਨਹੀਂ ਹੈਗੀ।
ਹੈਂ?
ਮੰਨ ਲਓ ਉਹਨੇ ਕਹਿ ਤਾ ਜਗ੍ਹਾ ਨਹੀਂ ਹੈਗੀ, ਤੇ ਤੁਸੀਂ ਉਹਨੂੰ ਮਾਰੋਗੇ?
ਉਹ ਠਹਿਰ ਜਾ, ਠਹਿਰ ਜਾ।
ਤੁਸੀਂ ਮਾਰੋਗੇ?
ਤੁਹਾਡਾ ਕੰਮ ਹੋ ਗਿਆ?
ਹਾਂਜੀ।
ਪੁੱਛ ਲਿਆ ਉਹਦੇ ਕੋਲ ਜੋ ਪੁੱਛਣਾ ਸੀਗਾ?
ਨਹੀਂ।
ਹੈਂ?
ਨਹੀਂ।
ਹੁਣ ਤੁਸੀਂ ਮੂਵੀ ਕੀ ਅੰਡਰ ਪ੍ਰੈਸ਼ਰ ਕਰ ਰਹੇ ਹੋ?
ਆਪਣਾ ਉਹਦਾ ਕੀ? ਅੰਡਰ ਪ੍ਰੈਸ਼ਰ ਕੀ?
ਕੀ ਹੈ, ਤੁਸੀਂ ਸਾਰੇ ਜਾਣੇ ਕੀ ਅੰਡਰ ਪ੍ਰੈਸ਼ਰ ਕਰ ਰਹੇ ਹੋ ਉਹਦੇ ਵਾਸਤੇ?
ਕੀ ਅੰਡਰ ਪ੍ਰੈਸ਼ਰ ਕਰ ਰਹੇ ਹੋ?
ਅੰਡਰ ਪ੍ਰੈਸ਼ਰ।
ਕੀ ਅੰਡਰ ਪ੍ਰੈਸ਼ਰ ਕਰ ਰਹੇ ਹੋ? ਕੀ ਕਰ ਰਹੇ ਹੋ?
ਨਹੀਂ, ਥੱਪੜ ਮਾਰਿਆ ਯਾਰ, ਬਦਤਮੀਜ਼ੀ ਨਾਲ ਮੇਰੇ ਨਾਲ ਬੋਲੂਗਾ, ਮੈਂ ਮੁਲਾਜ਼ਮ ਇੱਥੇ, ਹੈਂ?
ਸਾਰੇ ਥੱਲੇ ਕਹਿੰਦੇ।
ਸ਼੍ਰੀਮਾਨ ਜੀ, ਆਪਾਂ ਪਟਵਾਰੀ।
ਕੰਪਲੇਂਟ ਦੀ
ਯਾਰ, ਕੋਈ ਨਾ ਕੀਤੀ ਤੈਨੂੰ ਮੈਂ ਦੱਸਦਾ।
ਯਾਰ, ਤੁਹਾਨੂੰ ਕੋਈ ਇਦਾਂ ਦੀ
ਆਪਣਾ ਅਹੁਦਾ ਕੀ ਸ਼੍ਰੀਮਾਨ ਜੀ? ਆਪਣਾ ਅਹੁਦਾ ਕੀ ਇੱਥੇ?
ਕੁਛ ਨਹੀਂ ਹੈਗਾ।
ਤੁਹਾਡਾ ਅਹੁਦਾ ਕੀ ਇੱਥੇ?
ਮੈਂ ਤੇਰੇ ਵਰਗਾ।
ਹੈਂ?
ਮੈਂ ਤੇਰੇ ਵਰਗਾ।
ਮੇਰੇ ਵਰਗਾ ਆਮ ਨਾਗਰਿਕ ਹੋ?
ਹਾਂ, ਬੰਦਾ।
ਇੱਥੇ ਕੀ ਕੰਮ ਕਰਨ ਆਏ ਹੋ? ਕੰਮ ਕਰਨ ਆਏ ਹੋ ਜਾਂ ਕਰਾਉਣ ਆਏ ਹੋ? ਕੰਮ ਕਰਨ ਆਏ ਹੋ ਜਾਂ ਕਰਾਉਣ?
ਕਰਾਉਣ ਆਏ ਆ।
ਤੇ ਫਿਰ ਤੁਸੀਂ ਕੌਣ ਹੋ ਫਿਰ ਸਾਡੀ ਗੱਲ, ਤੁਸੀਂ ਕੌਣ ਹੋ ਸਾਡੀ ਗੱਲ 'ਚ ਬੋਲਣ ਵਾਲੇ? ਤੁਸੀਂ ਕੌਣ? Who are you?
ਉਹ ਵੀ ਬੰਦੇ ਆਪਣੇ।
ਆਨਸਰ।
ਕਮਾਲ ਕਰਤਾ ਯਾਰ ਤੁਸੀਂ।
ਕਮਾਲ ਤਾਂ ਤੁਸੀਂ ਕਰ ਰਹੇ, ਧੱਜੀਆਂ ਉਡਾ ਰਹੇ ਹੋ।
10 ਬੰਦੇ ਲੈ ਕੇ ਆ ਗਿਆ।
ਕੀ ਕੀਤਾ? ਕੀ ਕੀਤਾ?
ਇਕੱਲੇ ਬੰਦੇ ਅੰਡਰ ਪ੍ਰੈਸ਼ਰ ਕਰ।
ਅੰਡਰ ਪ੍ਰੈਸ਼ਰ? ਇਹਦੇ 'ਚ ਅੰਡਰ ਪ੍ਰੈਸ਼ਰ?
ਕਿਹੜੀ ਗੱਲ ਆ? ਬੱਚੇ ਦੇ ਅੰਕਲ ਥੱਪੜ
ਤੁਸੀਂ 10 ਬੰਦੇ ਮੈਨੂੰ ਆਣ ਕੇ ਇਕੱਲੇ ਨੂੰ ਮੈਨੂੰ ਪੈ ਗਏ, ਤੇ ਉੱਤੋਂ ਤੂੰ ਫਿਲਮ ਬਣਾਈ ਜਾਂਦਾ, ਇੱਧਰ ਵੀ ਫਿਲਮ ਬਣਾ।
ਹਾਂਜੀ।
ਤੁਸੀਂ 10 ਬੰਦੇ ਆਣ ਕੇ ਮੈਨੂੰ ਇਕੱਲਿਆਂ ਨੂੰ ਪੈ ਗਏ।
ਕੌਣ ਪੈ ਗਿਆ ਕੌਣ?
ਉੱਤੋਂ ਤੂੰ ਫਿਲਮ ਬਣਾਉਣ ਡਿਆ ਹੈ। ਤੂੰ ਸਾਬਤ ਕੀ ਕਰਨਾ ਚਾਹੁੰਦਾ? ਤੇਰੇ ਕੋਲ ਪਾਵਰ ਕੀ ਹੈ?
ਕਿਹਦੇ ਕੋਲ?
ਤੇਰੇ ਕੋਲ ਪਾਵਰ ਕੀ ਹੈ ਸਾਡੀ ਫਿਲਮ
ਰੁਕ, ਰੁਕ, ਰੁਕ।
ਤੁਸੀਂ ਸਾਨੂੰ ਬਲੈਕਮੇਲ
ਮੈਂ ਪਾਵਰ ਦੱਸਾਂਗਾ ਤੁਹਾਨੂੰ, ਪਾਵਰ ਦੱਸਾਂਗਾ।
ਤੁਸੀਂ ਸਾਨੂੰ ਬਲੈਕਮੇਲ ਕਰਦੇ ਪਏ ਹੋ।
ਕੀ?
ਬਲੈਕਮੇਲ।
ਕਾਹਦੇ ਬਲੈਕ? ਤੁਸੀਂ ਕਹਿੰਦੇ ਸੀ ਸਿੰਪਲ ਬੰਦੇ ਆ। ਤੁਸੀਂ ਕਹਿੰਦੇ ਆਪਾਂ ਸਿੰਪਲ ਬੰਦੇ, ਹੁਣ ਤੁਸੀਂ ਕਹਿੰਦੇ ਬਲੈਕ।
ਮੈਂ ਕਾਨੂੰਗੋ ਰਿਟਾਇਰ ਬਿਮਲ ਭਾਰਦਵਾਜ ਨਾਮ ਮੇਰਾ।
ਕੀ ਬਲੈਕਮੇਲਿੰਗ ਕੀਤੀ ਤੁਹਾਡੇ ਨਾਲ?
ਬਾਅਦ ਚ ਪੈਸੇ ਪਿੱਛੇ ਨੂੰ ਬਾਹ ਘੁਮਾ, ਇੱਧਰ ਨੂੰ ਘੁਮਾ, ਸਾਰੇ ਘੁਮਾ, ਸਾਰੇ ਘੁਮਾ, ਬਲੈਕਮੇਲ ਕਰ ਰਹੇ 10 ਬੰਦੇ।
ਕੀ ਬਲੈਕਮੇਲਿੰਗ ਕੀਤੀ? ਕੀ? ਕੀ ਬਲੈਕਮੇਲਿੰਗ ਕੀਤੀ? ਕੀ?
ਤੁਸੀਂ ਬਾਅਦ ਚ ਫਿਲਮ ਅਪਲੋਡ ਕਰਨ ਵਾਸਤੇ ਪੈਸੇ ਮੰਗਦੇ ਆ 5-5, 10।
ਦੱਸੋ। ਕੀ ਕੀਤੀ? ਉਹ ਤੁਸੀਂ ਇੱਥੇ ਮੁੰਡੇ ਰੱਖੇ ਪ੍ਰਾਈਵੇਟ।
ਕਿਹੜੇ ਮੁੰਡਾ?
ਤੁਸੀਂ ਰੱਖੇ ਨੇ।
ਕਿਹੜੇ ਮੁੰਡਾ ਰੱਖਿਆ?
ਇੱਥੇ ਫਰਦਾਂ ਦੇ ਦੱਸ ਕਿਹੜੇ ਕਿਹੜੇ ਮੁੰਡੇ ਨੇ?
ਉਹ ਮੁੰਡਾ ਦਿਖਾ ਕੇ।
ਉਹ ਸਾਰੇ ਆਪਣਾ ਬੰਦੇ ਲਿਆ ਕੇ ਆਪਣੇ ਸਾਰੇ ਜਾ ਉੱਧਰ। ਜੇ ਤੁਸੀਂ ਇਕੱਠੇ ਕਰ ਸਕਦੇ, ਅਸੀਂ ਇਕੱਠੇ ਕਰ ਸਕਦੇ।
ਤੁਸੀਂ ਮੈਨੂੰ 10 ਜਣੇ ਇਕੱਲਿਆਂ ਨੂੰ ਪੈ ਪੈ ਸਕਦਾ ਮੈਨੂੰ 10 ਬੰਦੇ ਲਿਆ ਕੇ, ਤੂੰ ਪੱਤਰਕਾਰ ਆ।
ਅੱਗੇ ਤੇ ਮਸਾਂ ਹੀ ਖੁੱਲਣ ਦਿਆ ਆ।
ਪਹਿਲਾਂ ਵੀ ਕੀਤਾ ਇਹ ਕੰਮ।
ਤੂੰ ਆਪ ਜ਼ਿੰਮੇਵਾਰ ਹੈਗਾ ਤੂੰ।
ਤੁਸੀਂ ਪਹਿਲਾਂ ਵੀ ਇਹ ਕੰਮ ਕੀਤਾ, ਹੋਰ ਦੱਸੋ।
ਕੀ ਕੀਤਾ ਜੀ?
ਉਹ ਤੁਸੀਂ ਪੈਸੇ ਮੰਗਦੇ ਆ 10-10 ਹਜ਼ਾਰ ਰੁਪਇਆ।
ਕੀ ਕੀਤਾ? ਉਹ ਤੁਸੀਂ ਲੋਕਾਂ ਤੋਂ, ਤੁਹਾਡੇ ਬੰਦੇ ਫੜੇ ਜਾਂਦੇ ਨੇ, ਵਿਜੀਲੈਂਸ ਤੋਂ ਫੜੇ ਜਾਂਦੇ ਤੁਹਾਡੇ ਬੰਦੇ, ਰਿਸ਼ਵਤ ਲੈਂਦੇ ਫੜੇ ਜਾਂਦੇ, ਫੜੇ ਜਾਂਦੇ ਨਾ।
ਇਹਨੂੰ ਵਾਇਰਲ ਕਰੀ, ਇਹਨੂੰ ਅੱਜ ਵਾਇਰਲ ਕਰੀ। ਤੁਸੀਂ 10-10 ਹਜ਼ਾਰ ਰੁਪਇਆ ਮੰਗਦੇ, ਬਾਅਦ ਚ ਇਹਨੂੰ ਵਾਇਰਲ ਕਰਨ ਤੋਂ
ਕਰਦੇ ਹੋ ਨਾ।
ਬਲੈਕਮੇਲ ਕਰਦੇ ਤੁਸੀਂ ਲੋਕ।
ਤੁਹਾਡੇ ਤੇ ਰੋਜ਼ ਲੱਗਦੀ 45,000 ਰੁਪਏ ਮੰਗਦਾ ਤੁਹਾਡਾ ਕੋਈ।
ਕਮਾ 10।
ਪਾਰਕਿੰਗ ਚਾਹੇ 3 ਨੰਬਰ ਗੇਟ ਤੇ।
ਅੱਛਾ ਜੀ।
ਤੇ ਪਾਰਕਿੰਗ ਫੁੱਲ ਹੋ ਗਈ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਪਾਰਕਿੰਗ ਤੇ ਕਰਦਾ।
ਅੱਛਾ ਜੀ।
ਮੈਂ ਪਾਰਕਿੰਗ ਤੇ ਕੰਮ ਕਰਦਾ, ਮੈਂ 3 ਨੰਬਰ ਗੇਟ ਤੇ ਗਿਆ ਸੀ। ਠੀਕ ਹੈ, ਅੱਗੋਂ ਰਸ਼ ਬਹੁਤ ਪਿਆ ਸੀ ਕਾਰਾਂ ਦਾ।
ਅੱਛਾ ਜੀ।
ਮੈਂ ਗੇਟ ਥੋੜਾ ਭੇੜਤਾ ਤੇ ਮੈਨੂੰ ਨਹੀਂ ਪਤਾ ਸੀ ਕਾਨੂੰਗੋ, ਠੀਕ ਹੈ, ਉਹ ਕਾਰ ਲੈ ਕੇ ਆਏ, ਕਹਿੰਦੇ ਬੂਹਾ ਖੋਲੋ।
ਅੱਛਾ ਜੀ।
ਮੈਂ ਕਿਹਾ ਭਾਈ ਰਸ਼ ਬਹੁਤ ਪਿਆ ਹੈ, ਤੁਸੀਂ ਅੱਗੇ ਲੈ ਜਾਓ ਥੋੜੀ ਜੀ।
ਜੀ।
ਤੇ ਐਨੀ ਗੱਲ ਹੋਈ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ ਹੈਗਾ, ਏਦਾਂ ਹੀ ਓਦਾਂ ਹੀ, ਕਹਿੰਦਾ ਮੈਂ ਤੇਰੇ ਥੱਪੜ ਮਾਰਨਾ। ਮੈਂ ਕਿਹਾ ਭਾਈ ਮਾਰ ਲਓ। ਉਹਨਾਂ ਨੇ ਮੇਰੇ ਥੱਪੜ ਮਾਰ ਦਿੱਤੇ, ਨਾਲ ਹੀ ਮੈਂ ਇੱਧਰ ਆ ਗਿਆ।
ਨਹੀਂ, ਥੱਪੜ ਮਾਰਿਆ ਕੋਈ ਕਾਰਨ ਕੋਈ ਪੁੱਛਿਆ ਤੁਸੀਂ ਕਿਉਂ ਮਾਰਿਆ ਥੱਪੜ?
ਥੱਪੜ ਮਾਰੇ ਕਿਹਨੇ ਤੁਹਾਡੇ? ਥੱਪੜ ਬੇਟਾ ਕਿਹਨੇ ਮਾਰੇ ਤੁਹਾਡੇ?
ਕਾਨੂੰਗੋ ਜੀ।
ਕੀ ਨਾਮ ਕੀ ਹੈ ਪਤਾ ਕੁਛ?
ਨਾਮ ਉਹਦਾ ਦੱਸੋ।
ਸਤਿਆਵੀਰ।
ਸਤਿਆਵੀਰ।
ਉਹਦੇ ਕੋਲ ਕੀ ਕਰਨ ਗਏ ਸੀ ਤੁਸੀਂ?
ਮੈਂ ਕੁਛ ਨਹੀਂ ਕਰਨ ਗਿਆ ਸੀ, ਮੈਂ ਕਾਰਾਂ ਲਵਾਉਣਾ ਪਿਆ ਉੱਧਰ।
ਅੱਛਾ।
ਤੁਸੀਂ ਪਾਰਕਿੰਗ ਕਰਵਾ ਰਹੇ ਸੀ?
ਹਾਂਜੀ, ਪਾਰਕਿੰਗ ਕਰਾ
ਅੱਛਾ, ਪਾਰਕਿੰਗ ਕਰਾਦੇ ਤਾਂ ਫਿਰ ਹੋਇਆ ਕੀ ਅੱਗੇ?
ਫਿਰ ਅੱਗੇ ਕੁਛ, ਅੱਗੇ ਉਹਨਾਂ ਨੂੰ ਮੈਂ ਕਿਹਾ ਸੀ, ਭਾਈ ਤੁਹਾਡੀ ਕਾਰ ਲਵਾ ਦਾਂਗੇ। ਕਹਿੰਦੇ ਬੂਹਾ ਖੋਲ, ਤੂੰ ਮੈਨੂੰ ਜਾਣਦਾ ਨਹੀਂ ਹੈਗਾ। ਕਹਿੰਦਾ ਮੈਂ ਬਦਮਾਸ਼ ਹਾਂ, ਏਦਾਂ ਕਹਿੰਦਾ ਭਾਈ ਮੈਨੂੰ।
ਅੱਛਾ।
ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਥੱਪੜ ਮਾਰ ਦਿੱਤੇ। ਮੈਂ ਅੰਦਰ ਆ ਗਿਆ ਭਾਈ, ਮੈਂ ਆਪਣੇ ਤੇ ਮਾਲਕ ਨੂੰ ਲੈ ਕੇ ਗਿਆ ਉੱਥੇ।
ਅੱਛਾ ਜੀ।
ਉਹਨਾਂ ਨੇ ਪੁੱਛਤਾਛ ਕੀਤੀ ਸੀ।
ਅੱਛਾ ਜੀ।
ਅੱਗੋਂ ਉਹਨਾਂ ਨੂੰ ਜ਼ਬਰਦਸਤੀ ਪੈਣ ਲੱਗ ਪਏ, ਉਹ ਟੁੱਟ ਗਈ ਉਹ।
ਅੱਛਾ, ਉਹਨਾਂ ਨਾਲ ਵੀ ਲੜਨ ਨੂੰ ਪੈਂਦਾ?
ਹਾਂਜੀ।
ਅੱਛਾ।
ਕਹਿੰਦੇ ਤੁਸੀਂ ਹੁੰਦੇ ਕੌਣ ਹੋ, ਏਦਾਂ ਹੀ ਓਦਾਂ ਹੀ, ਤੁਹਾਡੇ ਮੀਡੀਆ ਵਾਲੇ ਵੀ ਏਦਾਂ ਕਹਿਣ ਲੱਗ ਪਏ, ਮਾੜਾ ਕਿ ਚੰਗਾ ਕਹਿਣ ਲੱਗ ਪਏ।
ਤੁਸੀਂ ਹੁਣ ਕੀ ਕੰਪਲੇਂਟ ਕੀਤੀ ਕੋਈ?
ਹਾਂਜੀ, ਦਿੱਤੀ ਆ ਮੈਡਮ ਨੂੰ ਕੰਪਲੇਂਟ। ਉਹ ਕਹਿੰਦੇ ਹੜਤਾਲ ਚੱਲਦੀ ਵੀ ਜੀ ਮੈਡਮ ਦਿੱਤੀ ਸੀ।
ਅੱਛਾ ਜੀ। ਤੁਹਾਡੀ ਕੀ ਮੰਗ ਕੀ ਹੈਗੀ ਪ੍ਰਸ਼ਾਸਨ ਤੋਂ, ਕੀ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਚਾਹੁੰਦਾ ਵਾਂ ਕਿ ਉਹਨੇ ਥੱਪੜ ਪਹਿਲੀ ਗੱਲ ਤੋਂ ਮਾਰਿਆ।
ਤੁਸੀਂ ਜੋਬ ਕਿੱਥੇ ਕਰਦੇ ਹੋ?